ਨਾਲ ਬਜ਼ੁਰਗ ਨੇ ਤੇ ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਬਾ ਜੀ, ਕੀ ਨਾਮ ਹੈ ਜੀ ਆਪਣਾ?
ਬਾਲ ਕ੍ਰਿਸ਼ਨ ਸ਼ਰਮਾ।
ਬਾਲ ਬਾਲ ਕ੍ਰਿਸ਼ਨ, ਠੀਕ ਹੈ। ਤੁਸੀਂ ਮਾਸਟਰ ਜੀ, ਉਸ ਮਾਸਟਰ ਹੁੰਦੇ ਸੀ?
ਹੈ ਮਾਸਟਰ ਤੇ, ਹਾਂਜੀ।
ਮਾਸਟਰ, ਠੀਕ ਹੈ ਜੀ। ਕਿੱਥੇ ਪੜ੍ਹਾਉਂਦੇ ਸੀ ਤੁਸੀਂ?
ਮੈਂ ਸਿਆਲਬੇ ਵੀ ਪੜ੍ਹਾਇਆ, ਘਨੌਲੀ, ਰੋਪੜ ਹੈ ਉੱਥੇ ਵੀ ਪੜ੍ਹਾਇਆ, ਮਾਨਕਪੁਰ ਸ਼ਰੀਫ ਪੜ੍ਹਾਇਆ।
ਅੱਛਾ, ਠੀਕ ਠੀਕ ਠੀਕ। ਕਿੰਨੀ ਉਮਰ ਹੋ ਗਈ ਹੈ ਬਾਬਾ ਜੀ?
ਮੇਰੇ 87 88 ਸਾਲ ਦੀ ਹੋ ਗਈ।
ਹਾਂਜੀ, ਠੀਕ ਹੈ। 47 ਦੇ ਵਕਤ ਤੁਹਾਡੀ ਕਿੰਨੀ ਸੀ?
47 ਬਾਅਦ 13 14 ਸਾਲ ਦੇ ਥੇ।
ਠੀਕ ਹੈ ਜੀ। ਯਾਦ ਹੈ ਤੁਹਾਨੂੰ 47 ਦਾ ਕੁਛ?
ਕੁਛ ਯਾਦ ਹੈਗੀ ਸੀ, ਯਾਦਾਸ਼ਤ ਹੈਗੀ ਹੈ।
ਅੱਛਾ ਜੀ, ਦੱਸ ਸਕਦੇ ਹੋ ਸਾਨੂੰ ਜੀ?
ਹੈ ਜੀ,
ਸਾਨੂੰ ਦੱਸ ਸਕਦੇ ਹੋ ਕੁਝ ਉਸ ਵਕਤ ਦਾ, ਕਿਵੇਂ ਤੁਸੀਂ ਰਹਿੰਦੇ ਸੀ, ਕਿਵੇਂ ਮੇਲ ਵਰਤੋਂ ਸੀ ਤੁਹਾਡਾ ਜੀ, ਕਿਵੇਂ ਭਾਈਚਾਰਾ ਸੀ?
ਹਾਂਜੀ। ਦੇਖੋ, ਉਸ ਵਕਤ ਅੰਗਰੇਜ਼ਾਂ ਦਾ ਰਾਜ ਥਾ।
ਹਾਂਜੀ।
ਸਾਡੇ ਜਿਹੜੇ ਹਾਲਾਤ ਤੇ ਉਹ ਇੰਨੇ ਚੰਗੇ ਨਹੀਂ ਤੇ।
ਹਾਂਜੀ।
ਇਹ ਪਿੰਡ ਜਿਹੜਾ ਤਾ, ਇਹ ਕੁਰਾਲੀ ਤੋਂ ਤਕਰੀਬਨ 8-10 ਕਿਲੋਮੀਟਰ ਹੈ।
ਹਾਂਜੀ। ਹਾਂਜੀ। ਹਾਂਜੀ।
ਕੋਈ ਸੜਕ ਨਹੀਂ ਤੀ, ਪੱਕੀ ਸੜਕ ਕੋਈ ਨਹੀਂ ਤੀ, ਆਵਾਜਾਈ ਹੈ ਨਹੀਂ ਤੀ।
ਹਾਂਜੀ। ਹਾਂਜੀ।
ਸਕੂਲ ਵੀ 8ਵੀਂ ਤੱਕ ਤਾਂ ਉਰੇ, ਉਹ ਵੀ ਉਰਦੂ ਤੱਕ ਤਾਂ, ਫਿਰ ਹੋਇਆ ਅੰਗਰੇਜ਼ੀ ਨਹੀਂ ਤੀ, ਇਹ ਇੰਗਲੋ ਇੰਡੀਅਨ ਤਾਂ।
ਠੀਕ ਹੈ ਜੀ। ਹਾਂਜੀ।
ਮਤਲਬ ਉਸ ਦੇ ਬਾਅਦ ਫਿਰ ਕੁਰਾਲੀ ਜਾਂਦੇ ਤੇ ਕੁਰਾਲੀ ਪੜ੍ਹਦੇ ਤੇ।
ਹਾਂਜੀ।
ਹਾਈ ਸਕੂਲ ਵੀ ਬੜੇ ਘੱਟ ਤੇ, ਇੱਕ ਖਾਲਸਾ ਸਕੂਲ ਕੁਰਾਲੀ ਤਾ, ਇੱਕ ਮਿਸ਼ਨ ਸਕੂਲ ਖਰੜ ਤਾ ਜਾਂ ਰੋਪੜ ਤਾ।
ਜੀ। ਹਾਂਜੀ। ਠੀਕ ਠੀਕ
ਇਸ ਕਰਕੇ ਪੜ੍ਹਾਈ ਜਾਂ ਅੰਬਾਲੇ ਜਾਂਦੇ ਤੇ ਕਈ ਪਹਿਲਾਂ ਤਾਂ।
ਠੀਕ ਹੈ। ਇਹ ਪਿੰਡ ਮੁਸਲਮਾਨਾਂ ਦਾ ਸੀ ਜਾਂ ਹਿੰਦੂਆਂ ਦਾ ਸੀ?
ਇਹ ਮੁਸਲਮਾਨਾਂ ਦੀ ਆਬਾਦੀ ਵੀ ਅੱਧ ਅੱਧ ਵਿੱਚ ਸੀ।
ਠੀਕ ਹੈ ਜੀ। ਉਹਨਾਂ ਨਾਲ ਮੇਲ ਵਰਤੋਂ ਕਿਹੋ ਜਿਹਾ ਸੀ?
ਹੈਂ,
ਉਹਨਾਂ ਨਾਲ ਮੇਲ ਵਰਤੋਂ ਕਿਹੋ ਜਿਹਾ ਸੀ ਉਸ ਵਕਤ?
ਬਹੁਤ ਵਧੀਆ ਮੇਲ ਵਰਤੋਂ ਤਾਂ।
ਅੱਛਾ ਜੀ।
ਸਾਡੇ ਨਾਲ ਮੁਸਲਮਾਨਾਂ ਦੇ ਮੁੰਡੇ ਪੜ੍ਹਦੇ ਤੇ, ਬੜੇ ਪਿਆਰ ਨਾਲ ਰਹਿੰਦੇ ਤੇ।
ਅੱਛਾ ਜੀ। ਹਾਂਜੀ, ਠੀਕ ਹੈ ਜੀ। ਤੇ ਕਿਸੇ ਦਾ ਨਾਮ ਯਾਦ ਆ ਜੋ ਤੁਹਾਡੇ ਨਾਲ ਪੜ੍ਹਦੇ ਸੀ?
ਜਿਹੜੇ ਸਾਡੇ ਨਾਲ ਪੜ੍ਹਦੇ ਤੇ ਯਾਦ ਹੈ ਕਾਫੀ।
ਹਾਂਜੀ, ਕਿਸੇ ਦਾ?
ਉਰੇ ਨਸੀਰੁਦੀਨ ਰਹਿੰਦੇ, ਫਜ਼ਲ ਇਲਾਹੀ ਰਹਿੰਦੇ ਤੇ, ਮਤਲਬ ਮਸੂਮ ਅਲੀ ਰਹਿੰਦੇ ਤੇ, ਹਾਂਜੀ, ਬਾਬੂ ਖਾਂ ਰਹਿੰਦੇ ਤੇ, ਹਾਂਜੀ, ਮਾਜਰੀ ਦੇ ਮੁੰਡੇ ਰਹਿੰਦੇ ਤੇ।
ਅੱਛਾ, ਠੀਕ ਹੈ ਜੀ। ਚਲੋ ਠੀਕ।
ਯਾਦ ਹੈ ਮਾਸਟਰ ਉਰੇ ਮੌਲਵੀ ਰਹੀਮ ਬਖਸ਼ ਤੇ, ਬਹੁਤ ਵਧੀਆ ਟੀਚਰ ਤੇ।
ਜੋ ਉਰਦੂ ਪੜ੍ਹਾਉਂਦੇ ਸੀ ਜੋ, ਤੁਹਾਨੂੰ ਨਾਮ ਯਾਦ ਹੈ ਜੀ?
ਮੌਲਵੀ ਖਲੀਲ ਰਹਿਮਾਨ ਹੈਡਮਾਸਟਰ ਤੇ, ਬਹੁਤ ਵਧੀਆ ਟੀਚਰ ਤੇ, ਬਹੁਤ ਵਧੀਆ ਟੀਚਰ ਤੇ।
ਠੀਕ। ਅੱਛਾ, ਠੀਕ। ਹੋਰ ਕੁਝ ਕਹਿਣਾ ਚਾਹੋਗੇ ਤੁਸੀਂ 47 ਦੇ ਵਕਤ ਦਾ? ਕੁਝ ਯਾਦ ਆਉਂਦਾ ਹੋਵੇ ਤੁਹਾਨੂੰ, ਹੋਰ ਯਾਦ ਹੈ ਤੁਹਾਨੂੰ ਜੇ 47 ਦਾ, ਦੱਸ ਸਕਦੇ ਹੋ ਤੁਸੀਂ, ਇਹ ਕਹਿ ਰਿਹਾ ਮੈਂ।
ਨਾਲੇ ਦੇ ਮਤਲਬ ਜੋ ਹੱਲੇ ਪਏ ਜਦੋਂ, ਦੇਖੋ, ਇਸ ਵਕਤ ਉਸ ਵਕਤ ਕਿਆ ਥਾ ਕਿ ਜਿਸ ਦਿਨ ਹੱਲੇ ਪਏ ਹੈ, 14 ਤਾਰੀਖ ਨੂੰ ਉਰੇ ਸਕੂਲ 'ਚ ਬੈਠੇ ਤੇ,
ਹਾਂ, ਹੱਲੇ ਪਏ ਆ ਜੀ ਮਤਲਬ। ਹਾਂਜੀ। ਹਾਂਜੀ। ਹਾਂਜੀ।
ਸਿਰਫ ਇੱਥੇ ਆ ਕੇ ਪਤਾ ਲੱਗਿਆ, ਇੱਕ ਕਿਸੇ ਨੇ ਆ ਕੇ ਦੱਸਿਆ ਬਈ ਕੋਈ ਹਮਲਾ ਹੋ ਗਿਆ ਕਿਤੇ ਕੁਰਾਲੀ ਸਾਈਡ 'ਚ।
ਹਾਂਜੀ। ਹਾਂਜੀ।
ਬਈ ਉਸ ਵਕਤ ਸਾਡੇ ਗਿਆਨੀ ਭਗਵੰਤ ਸਿੰਘ ਤੇ, ਉਹਨਾਂ ਨੇ ਆ ਕੇ ਹੈਡਮਾਸਟਰ ਨੂੰ ਕਿਹਾ
ਹਾਂਜੀ।
ਹਾਂਜੀ।
ਬਸ ਉਹਨਾਂ ਹੈਡਮਾਸਟਰ ਨੇ, ਖਲੀਲੁਰ ਰਹਿਮਾਨ ਤੇ ਮਾਜਰੀ ਨਾਲੇ ਨਜ਼ਦੀਕ ਪਿੰਡ ਮਾਜਰੀ ਹੈ।
ਹਾਂਜੀ ਹਾਂਜੀ।
ਉਹਨਾਂ ਨੇ ਜਦੀ ਛੁੱਟੀ ਕਰ ਦਿੱਤੀ।
ਹਾਂਜੀ।
ਦੁਪਹਿਰ ਨੂੰ ਛੁੱਟੀ ਕਰ ਦਿੱਤੀ।
ਹਾਂਜੀ।
14 ਤਰੀਕ ਨੂੰ ਸਭ ਨੂੰ ਛੁੱਟੀ ਹੋ ਗਈ।
ਠੀਕ।
14 ਤਰੀਕ ਤੇ ਬਾਅਦ, 15 16 ਤੇ ਬਾਅਦ ਤਾਂ ਫਿਰ ਆਮ ਰੌਲਾ ਪੈ ਗਿਆ।
ਹਾਂਜੀ।
ਸਾਡੇ ਪਿੰਡ ਦੀ ਆਬਾਦੀ ਜਿਹੜੀ ਸੀ ਮਾਨਕਪੁਰ ਚਲੇ ਗਏ।
ਹਾਂਜੀ।
ਲੇਕਿਨ ਉਰੇ ਕੋਈ ਉਹ ਨਹੀਂ ਹੋਇਆ, ਕੋਈ ਲੜਾਈ ਪੜਾਈ ਨਹੀਂ ਥੀ।
ਠੀਕ ਹੈ।
ਸਾਰੇ ਇੱਕ ਦੂਜੇ ਨਾਲ ਬੜੇ ਹੋਤੇ।
ਠੀਕ ਹੈ, ਸਹਿਯੋਗ ਕੀਤਾ ਸੀ ਪੂਰਾ?
ਹੈਂ, ਸਹਿਯੋਗ ਸਾਰਾ ਪੂਰਾ ਥਾ।
ਠੀਕ, ਠੀਕ।
ਕੋਈ ਇਹੋ ਜਿਹੀ ਚੰਗੇ ਤੇ, ਕਿਉਂਕਿ ਉਹਨਾਂ ਦੇ ਨਾਲ ਜਿਹੜੇ ਪੈਸੇ ਮੁਸਲਮਾਨ ਰਹਿੰਦੇ ਤੇ, ਮਤਲਬ ਹੈ 47 ਤੋਂ ਪਹਿਲਾਂ ਉਹਨਾਂ ਦੇ ਨਾਲ ਭਾਈਚਾਰਾ ਬੜਾ ਬਹੁਤ ਵਧੀਆ ਥਾ।
ਠੀਕ। ਹਾਂਜੀ। ਹਾਂਜੀ।
ਵਿਆਹ ਸ਼ਾਦੀਆਂ ਦੇ ਵਿੱਚ ਖਾਣਾ ਪੀਣਾ ਥਾ।
ਹਾਂਜੀ।
ਆਉਂਦੇ ਜਾਂਦੇ ਤੇ ਬਹੁਤ ਵਧੀਆ ਤੇ।
ਠੀਕ ਹੈ ਬਾਬਾ ਜੀ, ਕੁਝ ਹੁਣ ਤੁਸੀਂ ਕਹਿਣਾ ਚਾਹੋਗੇ, ਜਿਹੜੇ ਤੁਹਾਡੇ ਨਾਲ ਪੜ੍ਹਦੇ ਸੀ, ਅਗਰ ਇਸ ਵਕਤ ਉਹ ਜੱਗ ਵਿੱਚ ਹੋਣਗੇ ਤਾਂ ਉਹਨਾਂ ਨੂੰ ਦਿਲ ਤੋਂ ਕੁਝ ਕਹਿਣਾ ਚਾਹੋਗੇ ਤੁਸੀਂ?
ਹਾਂ। ਬਹੁਤ ਵਧੀਆ ਬੰਦੇ ਤੇ ਉਹ ਮੁੰਡੇ ਜਿਹੜੇ ਤੇ।
ਹਾਂਜੀ।
ਉਹਨਾਂ ਦੇ ਵਕਤ ਵਿੱਚ ਕੋਈ ਸਾਡੇ ਉਸ ਵਕਤ ਦੇ ਨਿਆਣਿਆਂ 'ਚ ਸਾਡੇ ਵਿੱਚ ਕੋਈ ਤਫਰਕਾ ਨਹੀਂ ਥਾ।
ਠੀਕ।
ਕੋਈ ਐ ਨਹੀਂ ਥਾ ਵੀ ਇਹ ਹਿੰਦੂ ਹੈ, ਮੁਸਲਮਾਨ ਹੈ, ਕੋਈ ਉਹ ਨਹੀਂ ਥਾ।
ਠੀਕ।
ਬਿਲਕੁਲ ਭਾਈਚਾਰਾ ਵਾਂਗ ਰਹਿੰਦੇ ਤੇ।
ਠੀਕ।
ਕੋਈ ਹਜਾ ਨਹੀਂ ਥਾ।
ਠੀਕ ਹੈ ਬਾਬਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡਾ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਸਾਨੂੰ ਸਮਾਂ ਦੇਣ ਲਈ।
ਦੇਖੋ, ਸਾਡੇ ਮੌਲਵੀ ਰਹੀਮ ਬਖਸ਼ ਤੇ ਮੈਂ ਮਾਜਰੀ ਪੜ੍ਹਾਉਂਦਾ ਤਾ।
ਹਾਂਜੀ। ਹਾਂਜੀ ਹਾਂਜੀ।
ਉਸ ਵਕਤ ਉੱਥੇ ਉਹਨਾਂ ਦੀ ਚਿੱਠੀ ਆਉਂਦੀ ਹੁੰਦੀ ਸੀ ਉਹਨਾਂ ਨੂੰ, ਉਹਨਾਂ ਦੇ ਸ਼ਾਗਿਰਦ ਦੇ ਉੱਥੇ।
ਹਾਂਜੀ ਹਾਂਜੀ।
ਉਹਨਾਂ ਕੋਲ ਮੈਂ ਬੈਠਿਆ।
ਹਾਂਜੀ।
ਮੈਂ ਵੀ ਮੌਲਵੀ ਸਾਹਿਬ ਕੋਲ ਪੜ੍ਹਿਆ ਤਾ।
ਹਾਂਜੀ।
ਰਹੀਮ ਬਖਸ਼ ਜੀ ਬੜੇ ਬਹੁਤ ਵਧੀਆ ਟੀਚਰ ਤੇ।
ਠੀਕ ਹੈ ਜੀ।
ਉਹਨਾਂ ਦੇ ਜਦ ਉੱਥੇ ਬੈਠੇ, ਚਿੱਠੀ ਆਈ, ਉਹਨਾਂ ਨੇ ਕਹਿ ਦਿਆ ਵੀ ਮਾਸਟਰ ਬਾਲਕ੍ਰਿਸ਼ਨ ਤੁਹਾਡੇ ਕੋਲ ਪੜ੍ਹੇ ਆ ਜੀ, ਹੁਣ ਮਾਸਟਰ ਨੇ ਸਾਡੇ, ਵੀ ਉਹ ਵੀ ਤੁਹਾਨੂੰ ਸਲਾਮ ਕਹਿੰਦੇ।
ਹਾਂਜੀ।
ਉਹਨਾਂ ਨੇ ਬੜੇ ਖੁਸ਼ ਹੋ ਕੇ ਅਗਲੀ ਚਿੱਠੀ ਲਿਖੀ ਮੈਨੂੰ।
ਠੀਕ ਹੈ ਜੀ।
ਫਿਰ 15, ਮਤਲਬ ਸਾਲ ਡੇਢ ਸਾਲ ਦੇ ਬਾਅਦ ਸਮਝ ਲਓ, ਉਹਨਾਂ ਦੀ ਚਿੱਠੀ ਆਈ।
ਹਾਂਜੀ। ਹਾਂਜੀ।
ਮਾਜਰੇ ਦੇ ਪੰਡਿਤ ਹਰੀਸ਼ ਚੰਦ ਤੇ।
ਹਾਂਜੀ।
ਉਹਨਾਂ ਕੋਲ ਚਿੱਠੀ ਆਈ, ਉਹ ਲਿਖਦੇ ਹੈ ਕਿ बेटा हरीश, बेटा बालकृष्ण, अगर मेरी चिट्ठी आपको दोबारा ना आए तो समझ लेना कि मौलवी अल्लाह को प्यारा हो गया।
ਜੀ।
ਇਸ ਤਰ੍ਹਾਂ ਦੇ ਬੜੇ ਪਿਆਰ ਨਾਲ ਲਿਖਦੇ ਤੇ। ਕੋਈ ਉਹ ਨਹੀਂ ਥਾ, ਕੋਈ ਉਹਨਾਂ ਵਿੱਚ ਮੁਸਲਮਾਨੀ ਨਹੀਂ ਥਾ, ਕੋਈ ਹਿੰਦੂ ਦੀ ਦੇਖ ਲੈ ਉਹ ਨਹੀਂ ਤੇ, ਬਿਲਕੁਲ ਉਹਨਾਂ ਦੇ ਦਿਮਾਗ ਦੇ ਵਿੱਚ ਕੋਈ ਨਹੀਂ ਥਾ।
ਜੀ।
ਇੰਨੇ ਵਧੀਆ ਟੀਚਰ ਤੇ ਉਹ ਮੌਲਵੀ ਰਹੀਮ ਬਖਸ਼ ਔਰ ਕਿਆ ਕਹਿੰਦੇ ਆਪਣੇ ਪੰਡਤ ਜੀ ਖਲੀਲੁਰ ਰਹਿਮਾਨ।
ਅੱਛਾ ਜੀ।
ਸੱਤਵੀਂ 'ਚ ਅਸੀਂ ਪੜ੍ਹ ਰਹੇ ਤੇ।
ਠੀਕ ਹੈ ਜੀ।
ਉਸ ਵਕਤ ਇੱਕ ਆ ਗਿਆ, ਮੌਲਵੀ ਰਹੀਮ ਬਖਸ਼ ਪੜ੍ਹਾ ਰਹੇ ਥੇ ਕਿ ਦਮੜੀ ਕੀ ਬੁੜੀਆ ਟਕਾ ਸਿਰ ਮੰਡਾਈ।
ਅੱਛਾ ਜੀ।
ਮੌਲਵੀ ਰਹੀਮ ਬਖਸ਼ ਨੇ ਕਿਹਾ, ਉਹ ਪੜ੍ਹਾ, ਉਹਦਾ ਦੱਸ ਰਹੇ ਤੇ ਵੀ ਕਿਆ ਹੈ ਇਹ ਜਿਹੜਾ ਪ੍ਰੋਵਰਬ ਥਾ।
ਹਾਂਜੀ।
ਮੌਲਵੀ ਖਲੀਲੁਰ ਰਹਿਮਾਨ ਕਹਿੰਦੇ, ਹਾਂਜੀ, ਵੀ ਮੌਲਵੀ ਰਹੀਮ ਬਖਸ਼ ਜੀ, ਇਸ ਪਰ ਸ਼ੇਰ ਬਣਾਓ। ਉਹ ਕਹਿੰਦਾ ਵੀ ਮੌਲਵੀ ਸਾਹਿਬ, ਮੈਂ तो शायर नहीं हूँ, आप ही हैं, ਬਣਾਓ। ਕਹਿੰਦੇ, ਲਿਖੋ ਫਿਰ। ਉਹਨਾਂ ਨੇ ਉਹਨਾਂ ਨੂੰ ਸ਼ੇਰ ਸੁਣਾਇਆ ਇੱਕ ਹੈੱਡਮਾਸਟਰ ਖਲੀਲੁਰ ਰਹਿਮਾਨ ਨੇ, "हजामत बनाने को आया था नाई, हजामत बनाते ही मांगी रजाई।
ਹਾਂਜੀ।
मुझे ये मिसल उस वक्त याद आई कि दमड़ी की बुढ़िया टका सिर मंडाई।
ਠੀਕ ਹੈ।
ਹੁਣ ਇਹੋ ਜਿਹੇ ਸ਼ੇਰ ਬਣਾ ਦਿੰਦੇ ਤੇ ਉਹ।
ਹਾਂਜੀ, ਹਾਂਜੀ, ਠੀਕ।
ਹਾਂਜੀ, ਬਹੁਤ ਵਧੀਆ ਟੀਚਰ ਥੇ।
ਠੀਕ।
ਬਹੁਤ ਵਧੀਆ ਮਾਸਟਰ ਥੇ।
ਠੀਕ।
ਹਾਂਜੀ।
ਠੀਕ।
ਬਾਕੀ ਠੀਕ ਹੈ।
ਸ਼ੁਕਰੀਆ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਤੁਹਾਡਾ।
ਅਸੀਂ ਤਾਂ ਤੁਹਾਡੇ ਤੋਂ 5 ਕੁ ਮਿੰਟ ਹੀ ਮੰਗੇ ਸੀ, ਪਰ ਤੁਸੀਂ ਸਾਨੂੰ ਕਾਫੀ ਸਮਾਂ ਦੇ ਦਿੱਤਾ ਜੀ। ਸ਼ੁਕਰੀਆ ਜੀ।
ਠੀਕ ਹੈ।
ਅੱਛਾ।